ਜਿੰਨੀ ਇਹਨਾਂ ਨੇ ਮੂਵਮੈਂਟ ਚੱਕੀ ਸੀ, ਓਨੀ ਮੂਵਮੈਂਟ ਥੱਲੇ ਵੀ ਡਾਊਨਗ੍ਰੇਡ ਵੀ ਓਨੀ ਮੂਵਮੈਂਟ ਚੱਲ ਗਈ ਸੀ, ਕਿਉਂਕਿ ਜਿਹੜੀਆਂ ਸੰਗਤਾਂ ਦਾ ਸਾਥ ਘਟਿਆ ਸੀ ਜਾਂ ਇੰਡੀਅਨ ਗਵਰਨਮੈਂਟ ਨੇ ਇੱਥੇ ਇੰਨਾ ਕੰਮ ਕਰ ਲਿਆ ਸੀ ਕਿ ਜਿਹੜੀ ਖਾਲਿਸਤਾਨ ਦੀ ਗੱਲ ਹੈ ਉਹ ਬਹੁਤ ਨੀਵੇਂ ਪੱਧਰ ਤੇ ਚੱਲ ਗਈ ਸੀ, ਪਰ ਚੱਲਦੀ ਰਹੀ ਸੀ। ਫਿਰ ਤੁਹਾਡੇ ਯੋਧੇ ਨੇ, ਹਰਦੀਪ ਸਿੰਘ ਨਿੱਝਰ ਨੇ ਜਿਹੜੀ ਗੱਲ ਇੱਥੇ ਚੱਕੀ ਹੈ, ਚਾਹੇ ਉਹ ਆਪਣੀ ਜਾਨ ਦੇ ਗਿਆ, ਕੌਮ ਦੇ ਲਈ ਯੋਧਾ ਆਪਣੀ ਕੁਰਬਾਨੀ ਦੇ ਗਿਆ, ਪਰ ਤੁਹਾਡੇ ਕੰਨਾਂ ਦੇ ਵਿੱਚ ਉਹਦੇ ਬੋਲ ਸਦਾ ਗੂੰਜਦੇ ਰਹਿਣੇ ਨੇ। ਉਹ ਇਸ ਮੁਹਿੰਮ ਨੂੰ ਜਿਹੜੀ ਆਉਣ ਵਾਲੇ 20 ਸਾਲ 'ਚ ਵੀ ਸ਼ਾਇਦ ਉੱਥੇ ਨਾ ਜਾਂਦੀ, ਉਹ ਸਿਰਫ 6 ਮਹੀਨਿਆਂ ਦੇ ਵਿੱਚ ਮੇਰੇ ਵੀਰ ਦੀ ਜਿਹੜੀ ਸ਼ਹੀਦੀ ਸੀ ਉਹ ਭਾਂਬੜ ਬਣ ਕੇ ਮਚੀ ਹੈ। ਅੱਜ ਗੱਲ ਤੁਹਾਡੀਆਂ ਸਟੇਜਾਂ ਤੇ ਨਹੀਂ, ਤੁਹਾਡਿਆਂ ਸੱਥਾਂ ਤੇ ਨਹੀਂ, ਅਸੀਂ ਪ੍ਰਸ਼ਾਦਾ ਪਾਣੀ ਛਕਣ ਲੱਗੇ, ਤੁਹਾਡੇ ਡਾਈਨਿੰਗ ਟੇਬਲਾਂ ਤੇ ਅੱਜ ਗੱਲ ਇਹ ਪਹੁੰਚ ਗਈ। ਹਰਦੀਪ ਸਿੰਘ ਨਿੱਝਰ ਦੀ ਗੱਲ ਹਰ ਇੱਕ ਉਸ ਬੱਚੇ ਕੋਲ ਔਰ ਨੌਜਵਾਨ ਕੋਲ, ਉਸ ਬਜ਼ੁਰਗ ਦੇ ਕੋਲ ਪਹੁੰਚ ਗਈ ਕਿ ਯੋਧਾ ਸਾਡਾ ਕੁਰਬਾਨੀ ਕਾਹਤੇ ਦੇ। ਉਹ ਵੀਰ ਜਿਹੜਾ ਸਾਡੇ ਨਾਲ ਰੈਫਰੈਂਡਮ ਦੀ ਗੱਲ ਤੇ ਤੁਰਿਆ ਸੀ, ਜਿਹੜਾ ਪ੍ਰੋਮਿਸ ਕਰ ਗਿਆ ਸੀ ਕਿ ਇਹਨਾਂ ਇਹਨਾਂ ਡੇਟਾਂ ਨੂੰ ਇੱਥੇ ਰੈਫਰੈਂਡਮ ਹੋਣੇ ਨੇ, ਉਹਦੇ ਰਾਹ ਤੇ ਅਸੀਂ ਫੁੱਲ ਚਾੜ੍ਹੇ ਨੇ, ਰੈਫਰੈਂਡਮ ਕੀਤੇ ਨੇ। ਪਰ ਹੁਣ ਇੱਕ ਬੇਨਤੀ ਸਾਰੀ ਸੰਗਤ ਦੇ ਚਰਨਾਂ 'ਚ ਕਰਨੀ ਚਾਹੁੰਦੇ ਆ, ਕਿਉਂਕਿ ਸਾਰਾ ਪੰਜਾਬ ਤੇ ਆਲਮੋਸਟ ਇੱਥੇ ਆ ਗਿਆ। ਮੈਂ ਇਹਨੂੰ ਖੁਸ਼ਕਿਸਮਤੀ ਨਹੀਂ ਕਹਿੰਦਾ ਹੁੰਦਾ, ਕਈ ਵਾਰ ਮੈਂ ਗੱਲਾਂ ਕਰਦਾ ਸਟੇਜਾਂ ਤੋਂ ਕਿ ਸਾਨੂੰ ਪਤਾ ਨਹੀਂ ਲੱਗਾ ਕਿ ਸਾਡੀ ਨਸਲ ਕੁਸ਼ੀ ਕਿੱਦਾਂ ਹੋ ਗਈ। ਸਾਡੇ ਬਜ਼ੁਰਗ ਸਾਡੇ ਮੋਹਰੇ ਬੈਠੇ ਨੇ, ਜਿਹੜੇ ਸਾਡੇ ਬਾਬੇ ਜਾਂ ਸਾਡੇ ਪੇ ਮੋਹਰੇ ਬੈਠੇ ਨੇ, ਜਿਨ੍ਹਾਂ ਦੀਆਂ ਤੰਦਾਂ ਪੰਜਾਬ ਨਾਲ ਜੁੜੀਆਂ ਨੇ, ਅੱਜ ਇਹਨਾਂ ਨੂੰ ਪੁੱਛ ਕੇ ਦੇਖੋ ਕੀ ਇੱਥੇ ਖੁਸ਼ ਨੇ? ਕਈ ਵਾਰੀ ਬਾਹਰ ਆ ਜਾਣਾ, ਸੈਟਲ ਹੋ ਜਾਣਾ, ਕੈਨੇਡਾ ਹੋ ਜਾਣਾ, ਆ ਕੇ ਆਪਣੇ ਪੱਕੇ ਹੋ ਜਾਣਾ, ਇਹ ਜ਼ਿੰਦਗੀ ਨਹੀਂ। ਉਹਨੇ ਸਾਨੂੰ ਮੂਲ ਨਾਲੋਂ ਇੱਦਾਂ ਤੋੜਿਆ, ਸਾਨੂੰ ਪਤਾ ਹੀ ਨਹੀਂ ਲੱਗਾ। ਸੋ ਇਹਨਾਂ ਸਾਰੀਆਂ ਗੱਲਾਂ ਨੂੰ ਲੈ ਕੇ ਜੇ ਆਪਣਾ ਰਾਜ ਨਾ ਹੋਇਆ ਤੇ ਸਾਡਾ ਬਿਲਕੁਲ ਉੱਥੇ ਸਫਾਇਆ ਹੋਣਾ ਤੈਅ ਹੈ। ਦਾਸ ਦੁਆਬੇ ਦੇ ਏਰੀਏ ਤੋਂ ਆ, ਮਾਲਵੇ ਮਾਝੇ ਵਾਲੇ ਬਾਅਦ ਚ ਆਉਣ ਲੱਗੇ ਆ। ਅੱਜ ਅਸੀਂ ਆਮ ਗੱਲ ਕਰਦੇ ਹਾਂ ਕਿ 18 ਤੋਂ 35 ਸਾਲ ਦਾ ਗੱਭਰੂ ਪੰਜਾਬ ਦੇ ਕਿਸੇ ਪਿੰਡ ਚੋਂ ਭਾਲਿਆ ਨਹੀਂ ਲੱਭਦਾ। ਇਹ ਸਾਡੀ ਨਸਲ ਕੁਸ਼ੀ ਸੀ, ਤਾਂ ਹੀ ਅੱਜ 7 ਲੱਖ ਅਸੀਂ ਇੱਥੇ ਆਪਣੇ ਰੋਟੀ ਦੇ ਚਾਰੇ ਕਰਦੇ ਕਰਦੇ ਇੱਥੇ ਪਹੁੰਚ ਗਏ। ਸਾਨੂੰ ਪਤਾ ਨਹੀਂ ਲੱਗਾ ਕਿਹੜੇ ਵੇਲੇ ਵੈਰੀ ਸਾਡਾ ਪੰਜਾਬ ਚੋਂ ਸਫਾਇਆ ਕਰ। ਸੋ ਇਹਨਾਂ ਸਾਰੀਆਂ ਚੀਜ਼ਾਂ ਦਾ ਹੱਲ ਜਿੰਨਾ ਮਰਜ਼ੀ ਕਹਿ ਲਈਏ, ਤੁਸੀਂ ਬਾਰ-ਬਾਰ ਸੁਣਿਆ ਹੋਊ, ਪਰ ਚਾਹੇ ਉਹ ਪਾਣੀ ਹੋਵੇ, ਚਾਹੇ ਬਾਣੀ ਹੋਵੇ, ਚਾਹੇ ਤੁਹਾਡੀ ਕਿਸਾਨੀ ਹੋਵੇ ਤੇ ਚਾਹੇ ਨੌਜਵਾਨੀ ਹੋਵੇ, ਜਿੰਨਾ ਚਿਰ ਤੁਹਾਡਾ ਡੰਡਾ ਨਹੀਂ ਤਕੜਾ, ਕਿਸੇ ਨੇ ਨਹੀਂ ਪੁੱਛਣਾ। ਜਿੰਨਾ ਚਿਰ ਤੁਹਾਡਾ ਰਾਜ ਨਹੀਂ, ਚਾਹੇ ਜੋ ਮਰਜ਼ੀ ਕਰ ਲਿਓ, ਜਿੰਨੀ ਕੁੱਟ ਸਿੱਖਾਂ ਦੇ ਪਈ ਆ, ਪੈਂਦੀ ਆਉਣੀ ਆ, ਜਿੰਨਾ ਚਿਰ ਆਪਾਂ ਧੌਣ ਨਾ ਚੱਕ। ਤੁਸੀਂ ਸਾਰੇ ਵਧਾਈ ਦੇ ਹੱਕਦਾਰ ਹੋ। ਮੈਂ ਕਿਸੇ ਨੂੰ ਇਹ ਨਹੀਂ ਕਹਿ ਸਕਦਾ, ਮੈਂ ਕੰਪਲੇਂਟ ਨਹੀਂ ਕਰਦਾ, ਮੈਂ ਚਿੰਤਾ ਨਹੀਂ ਕਰਦਾ, ਪਰ ਮੈਂ ਇਹ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਅੱਜ ਬੜਾ ਸੌਖਾ ਜਿਹਾ ਤਰੀਕਾ ਲੈ ਕੇ ਸਿੱਖ ਫੋਰ ਜਸਟਿਸ ਨੇ ਤੁਹਾਡੀ ਮਦਦ ਦੇ ਨਾਲ ਜਿਹੜਾ ਕੰਮ ਕੀਤਾ, ਅੱਜ ਦੁਨੀਆ ਦੇ ਵਿੱਚ ਹਰ ਤੀਜੀ ਗੱਲ ਪਾਰਲੀਮੈਂਟ, ਚਾਹੇ ਅਮਰੀਕਾ ਦਾ ਹੋਵੇ, ਚਾਹੇ ਕੈਨੇਡਾ ਦਾ ਹੋਵੇ, ਹਰ ਤੀਜੀ ਗੱਲ ਖਾਲਿਸਤਾਨ ਦੀ ਹੁੰਦੀ।
ਹੁਣ ਸਾਡਾ ਹੱਕ ਇਹ ਬਣਦਾ ਕਿ ਅੱਜ ਜੇ ਵੋਟਾਂ ਅਸੀਂ ਗਰਾਊਂਡ ਜ਼ੀਰੋ ਤੇ ਰਜਿਸਟਰ ਕਰਾਉਣ ਆਏ ਆ, ਕਈਆਂ ਵੀਰਾਂ ਨੂੰ ਸਮਝ ਨਹੀਂ ਲੱਗਣ ਡਈ, ਪਰ ਇੱਥੇ ਬੈਠੇ ਤੁਸੀਂ ਆਪਣੇ ਪੰਜਾਬ 'ਚ ਰਿਸ਼ਤੇਦਾਰਾਂ ਨੂੰ, ਆਪਣੇ ਮੁਹੱਲਿਆਂ ਨੂੰ, ਆਪਣੇ ਪਿੰਡਾਂ ਦੀਆਂ ਇੱਥੇ ਬੈਠੇ ਵੋਟਾਂ ਬਣਾ ਸਕਦੇ ਆ। ਅੱਜ ਸਿੱਖ ਕੌਮ ਦੀ ਸੇਵਾ ਇਹ ਚੱਲ ਰਹੀ ਹੈ। ਜੇ 7 ਲੱਖ ਬੰਦਾ ਅੱਜ ਇੱਥੇ ਪਹੁੰਚਾ, ਸਿਰਫ ਇਹ ਪ੍ਰਣ ਕਰੀਏ ਕਿ ਅਸੀਂ 7 ਲੱਖ ਬੰਦਾ 7 ਲੱਖ ਪੰਜਾਬ 'ਚ ਬੈਠਿਆਂ ਦੀ ਵੋਟ ਬਣਾ ਦਈਏ। ਇੱਕ ਮਿੰਟ ਲੱਗਦਾ ਫੋਨ ਤੇ, ਸਾਡੇ ਵਲੰਟੀਅਰ ਪਿੱਛੇ ਸਟੇਜ ਲਾ ਕੇ ਬੈਠੇ ਆ। ਆਓ ਇਹ ਸਿੱਖ ਕੌਮ ਦੀ ਸੇਵਾ ਕਰੀਏ, ਕਿਉਂਕਿ ਸਾਡੀ ਜਿਹੜੀ ਤਰਾਸਦੀ ਹੈ ਇਹ ਲਗਾਤਾਰ ਇੱਥੇ ਰਹਿਣੀ ਆ। ਜਿੰਨੀ ਵਾਰ ਮਰਜ਼ੀ ਧਰਨੇ ਲਾ ਲਿਓ, ਕਦੇ ਸ਼ੰਭੂ ਬਾਰਡਰਾਂ ਤੇ ਲਾ ਲਿਓ, ਕਦੇ ਦਿੱਲੀ ਦੀਆਂ ਬਰੂਹਾਂ ਤੇ ਜਾ ਕੇ ਬਹਿ ਜਾਓ, ਇਹ ਸਾਡੀ ਤਰਾਸਦੀ ਇਸੇ ਤਰੀਕੇ ਹੀ ਰਹਿਣੀ ਜਿੰਨਾ ਚਿਰ ਆਪਣਾ ਰਾਜ ਨਹੀਂ ਹੋਣਾ। ਉਹਦੇ ਲਈ ਇੱਕ ਛੋਟੀ ਜਿਹੀ ਕੋਸ਼ਿਸ਼ ਜਿਹੜੀ ਸਿੱਖ ਫੋਰ ਜਸਟਿਸ ਨੇ ਕੀਤੀ ਆ, ਅਸੀਂ ਬੜੇ ਰਿਣੀ ਹੋਵਾਂਗੇ ਜੇ ਅੱਜ ਪੰਜਾਬ ਦੇ ਵਿੱਚ ਬੈਠਿਆਂ ਲਈ ਆਪਾਂ ਸਾਰੇ ਪ੍ਰੋਮਿਸ ਕਰੀਏ, ਇੱਕ ਬੰਦਾ ਇੱਕ ਵੋਟ ਬਣਵਾਵੇ ਪੰਜਾਬ 'ਚ ਬੈਠਿਆਂ ਤੇ 7 ਲੱਖ ਵੋਟ ਰਜਿਸਟਰ ਕਰ ਦਿਆਂਗੇ। ਜਦੋਂ ਤੁਹਾਡੀਆਂ ਵੋਟਾਂ ਪੈਂਦੀਆਂ ਨੇ ਤੇ ਧੱਕ ਲਾਲ ਕਿਲੇ ਤੱਕ ਪੈਂਦੀ। ਅੱਜ ਉਹ ਹਥਿਆਰ ਹੈ ਜਿਹੜਾ ਹਿੰਦੁਸਤਾਨ ਦੇ ਗਲ ਦੀ ਹੱਡੀ ਬਣ ਗਿਆ। ਇਹ ਰੈਫਰੈਂਡਮ ਨਾ ਤੋਂ ਮੁੱਕਰ ਸਕਦੇ ਆ ਤੇ ਨਾ ਨਾਲ ਚੱਲ ਸਕਦੇ। ਤੁਹਾਡੀ ਜਿੱਤ ਯਕੀਨੀ ਹੈ, ਤੁਹਾਡਾ ਮੁਲਕ ਬਣ ਰਿਹਾ। ਮਿਸਟਰ ਟਰੂਡੋ ਬਿਆਨ ਦਿੰਦੇ ਨੇ ਪਾਰਲੀਮੈਂਟ ਦੇ ਵਿੱਚ ਖੜ ਕੇ, ਇਦੂੰ ਪਰੇ ਨਹੀਂ ਮੈਨੂੰ ਲੱਗਦਾ ਕਿ ਕੋਈ ਹੋਰ ਗੱਲ ਵੀ ਹੋਣੀ ਚਾਹੀਦੀ। ਆਪਾਂ 47 ਦੇ ਸਬਕਾਂ ਤੋਂ ਸਿੱਖੀਏ ਕਿ ਆਪਾਂ ਆਪਣਾ ਘਰ ਦੀ ਜਿਹੜੀ ਪ੍ਰਾਪਤੀ ਆ ਬੜੇ ਸੌਖੇ ਤਰੀਕੇ ਨਾਲ ਕਰ ਰਹੇ ਆ। ਸੋ ਸਾਰੀਆਂ ਸੰਗਤਾਂ ਮੂਹਰੇ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਆ ਕਿ ਆਪਣੀਆਂ ਜਿਹੜੀਆਂ ਵੋਟਾਂ ਨੇ ਉਹ ਜ਼ਰੂਰ ਤੁਸੀਂ ਅੱਜ ਰਜਿਸਟਰ ਕਰਾਓ। ਜਿਹੜੇ ਬਾਕੀ ਜਿਹੜੀਆਂ ਗੱਲਾਂ ਸਨ, ਜਿਹੜਾ ਸਾਡਾ ਯੋਧਾ ਇਸ ਧਰਤੀ ਤੇ ਮਾਰਿਆ, ਸਾਰੀਆਂ ਮਾਵਾਂ ਨੇ ਸੂਰਮੇ ਹੀ ਜੰਮੇ ਆ। ਗਾਉਣ ਵਾਲੇ ਤੁਹਾਨੂੰ ਤੁਹਾਡੀ 10 ਵੇਰਾ ਸੂਰਮਾ ਬਣਾਉਂਦੇ ਆ, ਪਰ ਦੂਜੇ ਪਾਸੇ ਆਪਾਂ ਇਹ ਵੀ ਨਾ ਭੁੱਲੀਏ ਕਿ ਤੁਹਾਡੇ ਬੱਸ ਅੱਡਿਆਂ ਤੇ ਰਾਤ ਨੂੰ 12 ਵਜੇ ਵੀ ਮੇਰੀਆਂ ਓਨੀਆਂ ਧੀਆਂ ਖੜੀਆਂ ਹੁੰਦੀਆਂ, ਤੜਕੇ 4 ਵਜੇ ਵੀ ਓਨੀਆਂ ਹੁੰਦੀਆਂ, ਦੁਪਹਿਰ ਨੂੰ 3 ਵਜੇ ਵੀ ਓਨੀਆਂ। ਗਾਣੇ ਉਹ ਗਾਉਂਦੇ ਆ, ਸੂਰਮੇ ਉਹ ਬਣਦੇ ਆ ਜਿਨ੍ਹਾਂ ਦੇ ਕੋਲ ਮੁਲਕ ਹੁੰਦੇ। ਅਸੀਂ ਸਿਰਫ ਗਾਣਿਆਂ ਵਾਲੇ ਸੂਰਮੇ ਨਾ ਬਣ ਕੇ ਰਹਿ ਜਾਈਏ। ਸਾਡੇ ਹੱਥ ਇਸ ਵੇਲੇ ਖੇਲ ਕੋਈ ਨਹੀਂ, ਤੁਸੀਂ ਬਗਾਨੇ ਖੁੰਡ ਦੇ ਬੱਝੇ ਹੋ। ਜਿੰਨਾ ਚਿਰ ਰਾਜ ਦੀ ਪ੍ਰਾਪਤੀ ਨਹੀਂ ਹੁੰਦੀ, ਮੇਰੇ ਯੋਧੇ ਹਰਦੀਪ ਸਿੰਘ ਨਿੱਝਰ ਵਰਗੇ ਇਹ ਕਮੀਣੀਆਂ ਸਰਕਾਰਾਂ ਜਿਹਨੀ ਪਿੱਠ 'ਚ ਆ ਕੇ ਗੋਲੀਆਂ ਮਾਰੀਆਂ ਵੱਜਦੀਆਂ ਰਹਿਣਗੀਆਂ। ਉਹ ਯੋਧਾ ਆ ਸਾਡਾ ਸਰਮਾਇਆ ਬਣ ਗਿਆ। ਤੇ ਇੱਥੋਂ ਅੱਜ ਸਰੀ ਦੀ ਧਰਤੀ ਤੋਂ ਅਸੀਂ ਚੈਲੰਜ ਵੀ ਕਰਦੇ ਹਾਂ ਕਿ ਤੁਸੀਂ ਭਾਜੀ ਚਾੜ੍ਹੀ, ਹਾਲੇ ਬਦਲਾ ਅਸੀਂ ਲਿਆ ਨਹੀਂ, ਪਰ ਹਰਦੀਪ ਸਿੰਘ ਦਾ ਬਦਲਾ ਭਾਜੀ ਲਾਹੇ ਬਿਨਾਂ ਸਾਡੇ ਦਿਲਾਂ ਚੋਂ ਕਦੇ ਨਹੀਂ ਨਿਕਲਣਾ। ਅਸੀਂ ਭਾਜੀ ਲਾਹਵਾਂਗੇ ਜ਼ਰੂਰ, ਅੱਜ ਨਹੀਂ ਤੇ ਕੱਲ੍ਹ।